ਸੁੱਤੇ ਰਹਿ ਗਏ ਸੁੱਤੇ ਰਹਿ ਗਏ ਸੁੱਤੇ ਰਹਿ ਗਏ ਚੋਰ ਪੂਰਾ ਘਰ ਲੁੱਟ ਕੇ ਲੈ ਗਏ ਇਹ ਤਸਵੀਰਾਂ ਨੇ ਬਟਾਲਾ ਦੀਆਂ ਬਟਾਲਾ ਦੇ ਵਿੱਚ ਇੱਕ ਘਰ ਦੇ ਵਿੱਚੋਂ ਚੋਰ ਲੱਖਾਂ ਦੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਏ ਉਹ ਵੀ ਉਸ ਵੇਲੇ ਜਦੋਂ ਘਰ ਦੇ ਵਿੱਚ ਮਾਂ ਪੁੱਤ ਮੌਜੂਦ ਸੀ ਪਰ ਉਹ ਸੁੱਤੇ ਰਹਿ ਗਏ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਨੀਂਦ ਦੀ ਐਸੀ ਕੁੱਕੀ ਚੜੀ ਕਿ ਪਤਾ ਨਹੀਂ ਲੱਗਿਆ ਕਿ ਚੋਰ ਕਦੋਂ ਕਰਛ ਹੱਥ ਸਾਫ਼ ਕਰ ਗਏ ਦੇਰਅਸਲ ਚੋਰ ਘਰ ਦੇ ਉੱਪਰ ਬਣੀ bari ਨੂੰ ਪਾੜ ਕੇ ਘਰ ਦੇ ਅੰਦਰ ਵੜੇ ਸੋ ਪਰਿਵਾਰ ਦਾ ਅੰਦਾਜ਼ਾ ਹੈ ਕਿ ਸ਼ਾਇਦ ਉਹਨਾਂ ਨੂੰ ਕੁਝ ਸੁngਾ ਕੇ ਸੁਆਦਤਾ ਗਿਆ ਐਹੀ وجہ ਰਹੀ ਕਿ ਘਰ ਦੇ ਵਿੱਚ ਵੱਡੀ ਵਾਰਦਾਤ ਹੋ ਗਈ ਹੈ ਜਾਲੀ ਤੋੜ ਕੇ ਚੋਰ ਘਰ ਦੇ ਵਿੱਚ ਵੜੇ ਤੇ ਘਰ ਦੇ ਅੰਦਰ ਸਾਰਾ ਸਮਾਨ ਸਮੇਟ ਕੇ ਫਰਾਰ ਹੋ ਗਏ ਸੋ ਇਹ ਮਹਿਲਾ ਘਰ ਦੇ ਵਿੱਚ ਬੁਟੀਕ ਚਲਾਉਂਦੀ ਹੈ ਤੇ ਹੁਣ ਇਸ ਦੀ ਪੂੰਜੀ ਜੜੀ ਹੈ ਉਹ ਚੋਰ ਲਗਾਇਨੇ ਇਸ ਨੂੰ ਪਹਿਲੇ ਲਗਾ ਕਿ ਸ਼ਾਇਦ ਐਸੇ ਪੋਤਨੇ ਕੁਝ ਕਰਤਾ ਪਰ ਪੋਤਨੇ ਦੱਸਿਆ ਕਿ ਹਜ਼ੂਰ ਨੂੰ ਕੁਝ ਪਤਾ ਨਹੀਂ ਉਹ ਵੀ ਸੁੱਤਾ ਪਿਆ ਸੀ ਇਸ ਤੋਂ ਬਾਅਦ ਪੁਲਸ ਬੁਲਾਈ ਗਈ ਪੁਲਸ ਨੇ ਹੁਣ ਪੜਤਾਲ ਸ਼ੁਰੂ ਕੀਤੀ ਹੈ ਕਿ ਆਖਰਕਾਰ ਹੋਇਆ ਤੇ ਹੋਇਆ ਕੀ ਤੁਸੀਂ ਆਪ ਵੀ ਦੇਖ ਲਓ ਕੀ ਇਹ ਪੂਰਾ ਮਾਮਲਾ ਤਨਖ ਪੇਲ ਪੰਜਾਬੀ ਟੀਵੀ ਤੇ ਲਵ ਪੇਸਿੰਗ ਖੁਸ਼ੀ ਪੁਰਦੀਪਾ ਹਾਂਜੀ ਸ਼ਰਨਜੀਤ ਕਿਹੜੀ ਜਗ੍ਹਾ ਹੈ ਕਿਹੜਾ ਟਟਿਆਰੀ ਗੇਟ ਕੀ ਘਟਵਾਣੀ ਹੈ ਤੁਹਾਡਾ ਨਾਮ ਕੀ ਹੈ ਸਰਹੀ ਰਾਤ ਸੁੱਤੇ ਹੀ ਅਨ ਕੁਛ ਨਹੀਂ ਪਤਾ ਹੱਡੇ ਮੈਂ ਉੱਪਰ ਬਟਿਕ ਦਾ ਕੰਮ ਕਰਦੀ ਆ ਤੂੰ ਉੱਪਰ ਖਿੜਕੀ ਆ ਖਿੜਕੀ ਤੇ ਜਾਲੀ ਲੱਗੀ ਕਿਸੇ ਨੇ ਜਾਲੀ ਨੂੰ ਫਾੜ ਕੇ ਉਧਰੋਂ ਕੋਈ ਆਇਆ ਹੈ ਇੱਥੇ ਮੇਰਾ ਬੇਟਾ ਸੁੱਤਾ ਹੈ ਬੇਟੇ ਨੂੰ ਵੀ ਕੁਝ ਪਤਾ ਨਹੀਂ ਪਤਾ ਨਹੀਂ ਉਹਨੂੰ ਕੁਝ ਸੰਗਾ ਆਤਾ ਹੈ ਕਿ ਤੇ ਕੀ ਕੀਤਾ ਜਦੋਂ ਮੈਂ ਸਵੇਰੇ ਉੱਠ ਕੇ ਰੂਮ ਚ ਆਈਆਂ ਲਮਾਰੀ ਖੁੱਲੀ ਪਈ ਸਮਾਨ ਸਾਰਾ ਖਿਲਰਿਆ ਪਿਆ ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਛ ਤੂੰ ਕੁਝ ਕੀਤਾ ਹੈ ਕਹਿੰਦਾ ਮਮਾ ਮੀ ਤੂੰ ਕੁਝ ਪਤਾ ਹੀ ਨਹੀਂ ਉਹਨੂੰ ਕੁਝ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋ ਖਰਾਕ ਹੋਇਆ ਹੈ ਜ ਸਾਮਾਨ ਡਿੱਗਿਆ ਜੋ ਮੇਰਾ ਕੈਸ਼ ਕੁਸ਼ੀ ਜੋ ਵੀ ਮੇਰਾ ਗਹਿਣਾ ਗੱਟਾ ਹੀ ਸਾਰਾ ਕੁਸ਼ੀ ਲਾਗੇ ਕੋਈ ਚੀਜ਼ ਨਹੀਂ ਛੱਡ ਕੇ ਘਰ ਚ ਬਸ ਇਹੀ ਮੇਰਾ ਕੈਸ਼ ਤੇ ਲੱਖ ਦੇ ਲੱਗ ਚਾਗੇ ਹੋਊਗਾ ਤੇ ਬਾਕੀ ਗਹਿਣਾ ਗੱਟਾ 4 1/2 ਲੱਖ ਦੇ ਲਾਗੇ ਚਾਗੇ ਹੀ ਮੈਂ ਬੁਟੀਕ ਦਾ ਕੰਮ ਕਰਦੀ ਮੇਰੇ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਉਹ ਵੀ ਫੋਲਿਆ ਉਹਦੇ ਵਿੱਚ ਵੀ ਥੋੜਾ ਬੋਤਾ ਕੈਸ਼ ਹੀ ਤੇ ਜਿਹੜੇ ਉਹ ਕਮਰੇ ਚ ਜਾਲੀ ਲੱਗੀ ਸੀ ਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਤੇ ਮੁੜ ਕੇ ਦਰਵਾਜ਼ੇ ਰਾਈਂ ਗਏ ਆ ਕੋਈ ਉੱਥੇ ਬਾਲਕਨੀ ਚ ਦਰਵਾਜ਼ਾ ਦਰਵਾਜ਼ਾ ਖੋਲ ਕੇ ਬਾਹਰ ਗਏ ਬਾਲਕਨੀ ਚੋਂ ਹੀ ਪਤਾ ਲੱਗਦਾ ਮੈਂ ਸਵੇਰੇ 8 ਵਜੇ ਉੱਠੀ ਮੈਨੂੰ ਸਵੇਰੇ ਜਾਗ ਹੀ ਨਹੀਂ ਆਈ 8 ਵਜੇ ਜਾਗ ਆਈ ਮੈਂ ਉੱਠ ਕੇ ਅੰਦਰ ਆਈ ਆ ਉਹ ਅੱਜ ਧੋ ਕੇ ਮੈਂ ਬੇਟੇ ਨੂੰ ਵੇਖਿਆ ਤੇ ਮੈਂ ਬਿਮਾਰੀ ਵੱਲ ਧਿਆਨ ਦਿੱਤਾ ਤੇ ਲਮਾਰੀ ਖੁੱਲੀ ਪਈ ਸੀ ਕੋਈ ਖੜਾਕ ਕੋਈ ਖੜਾਕੜੂ ਕਿ ਨਹੀਂ ਆਏ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਰਿਹਾ ਜਾਂ ਨਹੀਂ ਹੋਣ ਰਿਹਾ ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਗਾਤ ਆਈ ਜਾਂ ਕੀ ਗੱਲਬਾ ਕੋਈ ਨਹੀਂ ਬਤਾ ਹਨ ਨਹੀਂ ਤਾਂ ਮਾੜਾ ਮੋਟਾ ਵੀ ਖੜਾ ਹੋ ਗਏ ਮੈਂ ਉਸੇ ਵੇਲੇ ਉੱਠ ਜਾਨੀ ਨਹੀਂ ਕੋਈ ਖੜਾ ਕੋ ਹੁੰਦਾ ਤਾਂ ਕੋਈ ਬਾਹਰੋਂ ਦੀ ਨਹੀਂ ਆ ਸਕਦਾ ਗਲੀ ਮੱਲੇ ਦਾ ਵੀ ਕੋਈ ਹੈਗਾ ਵਾ ਹੋ ਸਕਦਾ ਪਰ ਹਾਂਜੀ ਕਰਾਤੀ ਹੈ ਹਾਂਜੀ ਜੀ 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 ਹਾਂਜੀ ਜੀ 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 ਉਹ ਕਿਤੇ ਕੁਰੀ ਹੋਣ ਦਾ ਦੱਸ ਰਹੇ ਆ ਕਿ ਤੁਹਾਨੂੰ ਜੁਰੀ ਹੋ ਗਿਆ ਨਾ ਮਾਰਚੋ ਉਹਨੂੰ ਮਾਰ ਕੇ ਲਾ ਕੇ ਬੈਠੇ ਮੁੰਡਾ ਸਰਦਾਰ ਨੰਦਾ ਰਣਜੀਤ ਸਿੰਘ ਬਾਰੂ ਇੰਟਰਕਰਾਫ ਨਹੀਂ ਲਿਖਦੇ ਆ ਜਿਹੜੇ ਵੀ ਆਏ ਤਪੀਸ ਕਰ ਰਹੇ ਆ ਪੰਗੋਰੀਟ ਬੁਲਾਏ ਆ ਜੀ ਜੋ ਵੀ ਦੱਸ ਸਾਹਮਣੇ ਹੁੰਦੇ ਆ ਫਿਰ ਲੋੜ ਦੀ ਕਾਰਨ ਇਹ ਸਰ ਕੇ ਚੋਰੀ ਇਹ ਕਹਿ ਰਹੇ ਆ ਵੀ ਸਾਡਾ 1 ਲੱਖ ਰੁਪਇਆ ਜੀ ਸੋਨੇ ਦੇ ਗਹਿਣੇ ਲੋਕਾਂ ਕੀ ਉਠੇ ਜੁੜਨ ਲੱਗੇ ਬਾਗੀ ਤੰਤੀਦ ਰਾਹ ਦੋਦੇ ਸਾਹਮਣੇ ਹੁੰਦਾ ਸਮਰਕਰ ਰਿਖਿਆ